ਬਾਪ ਨੇ ਪੁੱਤਰ ਨੂੰ ਕੰਮ ਦੇ ਲਈ ਬੈਂਗਲੌਰ ਭੇਜਿਆ ਹੈ ਤੇ ਉੱਥੇ ਮੁਸਲਮਾਨਾਂ ਦੇ ਵੱਲੋਂ ਬੱਚੇ ਦਾ ਖਤਨਾ ਕਰ ਦਿੱਤਾ ਗਿਆ। ਅੰਮ੍ਰਿਤਸਰ ਦੇ ਇੱਕ ਹਿੰਦੂ ਪਰਿਵਾਰ ਦੇ ਵਿੱਚ ਪੈਦਾ ਹੋਇਆ ਪੁੱਤਰ ਦਾ ਖਤਨਾ ਉਸਦੇ ਬਾਪ ਨੇ ਬਿਨਾਂ ਦੱਸੇ ਕਰਵਾ ਦਿੱਤਾ। ਪਹਿਲੇ ਤਾਂ ਬਾਪ ਨੇ ਪੁੱਤਰ ਨੂੰ ਕੰਮ ਦੇ ਲਈ ਮੁਸਲਮਾਨਾਂ ਦੇ ਕੋਲ ਬੈਂਗਲੌਰ ਦੇ ਭਟਕਲ ਭੇਜ ਦਿੱਤਾ। ਉੱਥੇ ਬਿਨਾਂ ਉਸ ਨੂੰ ਦੱਸੇ ਹੀ ਉਸ ਦਾ ਖਤਨਾ ਕਰ ਦਿੱਤਾ ਗਿਆ ਤੇ ਅਜਿਹੇ ਦੇ ਵਿੱਚ ਨਾਰਾਜ਼ ਪੁੱਤਰ ਨੇ ਹੁਣ ਪਿਤਾ ਤੇ ਸੁਤੇਲੀ ਮਾਂ ਦੇ ਖਿਲਾਫ ਸ਼ਿਕਾਇਤ ਕੀਤੀ ਹੈ ਤੇ ਇਸ ਮਾਮਲੇ 'ਚ ਕਾਰਵਾਈ ਦੀ ਮੰਗ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਨੌਜਵਾਨ ਕ੍ਰਿਸ਼ਨਾ ਖੋਸਲਾ, ਜਿਸ ਦਾ ਕਹਿਣਾ ਹੈ ਕਿ ਉਹ ਹਿੰਦੂ ਹੈ ਤੇ ਪਿਤਾ ਰਾਜੀਵ ਖੋਸਲਾ ਉਰਫ ਸਾਈਂ ਰਿਜਕ ਸ਼ਾਹ ਪਿਛਲੇ ਕਈ ਸਾਲਾਂ ਤੋਂ ਪੀਰ ਬਾਬਾ ਦੀ ਗੱਦੀ ਤੇ ਬੈਠਾ ਹੋਇਆ ਹੈ ਤੇ ਕਈ ਮੁਸਲਮਾਨਾਂ ਦੇ ਨਾਲ ਉਸਦੇ ਚੰਗੇ ਸਬੰਧ ਨੇ। ਉਸਨੇ ਦੱਸਿਆ ਕਿ ਉਸਦੇ ਪਿਤਾ ਨੇ ਕੁਝ ਸਮਾਂ ਪਹਿਲਾਂ ਦੂਜਾ ਵਿਆਹ ਕਰਵਾਇਆ ਸੀ ਤੇ ਉਸਦੇ ਪਿਤਾ ਨੇ ਜਨਵਰੀ ਮਹੀਨੇ ਦੇ ਵਿੱਚ ਸੌਤੇਲੀ ਮਾਂ ਦੇ ਕਹਿਣ ਤੇ ਉਸਨੂੰ ਮੁਸਲਮਾਨ ਦੇ ਨਾਲ ਜ਼ਬਰਦਸਤੀ ਬੈਂਗਲੌਰ ਭੇਜਿਆ ਤੇ ਉੱਥੇ ਉਸਨੂੰ ਕਾਫੀ ਤੰਗ ਪਰੇਸ਼ਾਨ ਵੀ ਕੀਤਾ ਗਿਆ। ਉਸਨੇ ਕਈ ਵਾਰ ਪਿਤਾ ਨੂੰ ਫੋਨ ਤੇ ਜਾਣਕਾਰੀ ਦਿੱਤੀ ਹੈ, ਪਰ ਪਿਤਾ ਨੇ ਕੋਈ ਸੁਣਵਾਈ ਨਹੀਂ ਕੀਤੀ ਤੇ ਹੁਣ ਜ਼ਬਰਦਸਤੀ ਧਰਮ ਪਰਿਵਰਤਨ ਕਰ ਖਤਨਾ ਕਰਵਾ ਦਿੱਤਾ ਗਿਆ ਤੇ ਮੈਡੀਕਲ ਰਿਪੋਰਟ ਵੀ ਉਸਦੇ ਕੋਲ ਹੈ ਤੇ ਜਿਸ ਦੇ ਵਿੱਚ ਉਸਦਾ ਨਾਮ ਹੈਦਰ ਅਲੀ ਦੱਸਿਆ ਜਾ ਰਿਹਾ। ਤੇ ਉਸਦਾ ਕਹਿਣਾ ਹੈ ਕਿ ਉਸਦੇ ਪਿਤਾ ਤੇ ਮੁਸਲਮਾਨਾਂ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਉਸਦਾ ਇਹ ਕਹਿਣਾ ਹੈ ਕਿ ਉਸਨੇ ਕਿਸੇ ਤਰ੍ਹਾਂ ਆਪਣੇ ਦਾਦਾ ਯਸ਼ਪਾਲ ਖੋਸਲਾ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਾਰੀ ਗੱਲ ਦੱਸੀ ਹੈ। ਤੇ ਉਕਤ ਮੁੰਡੇ ਦਾ ਇਹ ਕਹਿਣਾ ਹੈ ਕਿ ਉਸਨੇ ਕਿਸੇ ਤਰੀਕੇ ਦੇ ਨਾਲ ਆਪਣੇ ਦਾਦੇ ਦੇ ਨਾਲ ਸੰਪਰਕ ਕਰਕੇ ਉਸ ਨੂੰ ਸਾਰੀ ਗੱਲਬਾਤ ਦੱਸੀ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਕਾਰਵਾਈ ਦੀ ਮੰਗ ਕੀਤੀ ਹੈ।
ਪੜ੍ਹਨ ਲਈ ਦੋਵੇਂ ਗਏ।
ਹਾਂ ਬੇਟਾ, ਕੀ ਨਾਮ ਤੇਰਾ?
ਮੇਰਾ ਨਾਮ ਕ੍ਰਿਸ਼ਨਾ ਖੋਸਲਾ ਭਾਈ।
ਤੇ ਪਾਪਾ ਦਾ ਕੀ ਨਾਮ?
ਪਾਪਾ ਦਾ ਨਾਮ ਰਜੀਵ ਖੋਸਲਾ ਤੇ ਮੇਰੇ ਪਾਪਾ ਦਾ ਡਿਵੋਰਸ ਹੋਇਆ। ਮੇਰੇ ਪਹਿਲੇ ਮੰਮਾ ਦਾ ਨਾਮ ਹੈਗਾ ਰੇਖਾ ਖੋਸਲਾ।
ਤੇ ਕੀ ਗੱਲ ਹੋਈ ਤੇਰੇ ਨਾਲ?
ਪਾਪਾ ਹਾਂਜੀ।
ਕੀ ਗੱਲ ਹੋਈ?
ਮੇਰੇ ਪਾਪਾ ਮੈਨੂੰ ਕਹਿੰਦੇ ਸੀ ਤੈਨੂੰ ਬਾਹਰ ਭੇਜਣਾ ਵਾ ਤੇ ਕੰਮ ਦੇ ਚੱਕਰ 'ਚ ਤੈਨੂੰ ਭੇਜਾਂਗੇ ਬਾਹਰ, ਤੂੰ ਉੱਥੇ ਜਾ ਕੰਮ ਕਾਰ ਕਰ ਤੇ ਸਾਨੂੰ ਜੋ ਹੋਊਗਾ ਭੇਜੀ ਜਾਈਂ। ਇੰਨੀ ਨਾਲ ਗੱਲ ਕੀਤੀ। ਮੈਨੂੰ ਦਿੱਲੀ ਤੱਕ ਪਾਪਾ ਛੱਡਣ ਆਏ। ਪਾਪਾ ਕਹਿੰਦੇ ਮੈਂ ਦਿੱਲੀ ਤੱਕ ਤੈਨੂੰ ਛੱਡ ਰਿਹਾ, ਅੱਗੋਂ ਟ੍ਰੇਨ 'ਚ ਬਹਿ, ਭਟਕਲ ਦਾ ਨਾਂ ਦਾ ਸ਼ਹਿਰ ਹੈ ਨਾ, 2 ਦਿਨਾਂ ਬਾਅਦ ਉੱਥੇ ਤੂੰ ਉਤਰ ਜੀ, ਮੈਂ ਬੰਦਾ ਭੇਜ ਦਾਂਗਾ, ਆਪੇ ਤੈਨੂੰ ਲੈ ਜਾਏਗਾ ਉੱਥੋਂ। ਮੈਂ ਕਿਹਾ ਠੀਕ ਹੈ। ਮੈਂ ਪਿਓ ਸਮਝ ਕੇ ਵਿਸ਼ਵਾਸ ਕੀਤਾ ਤੇ ਉੱਥੇ ਗਏ। ਉੱਥੇ ਮੈਨੂੰ ਮੁੰਡਾ ਲੈਣ ਆਇਆ, ਮੁਸਲਮਾਨ ਆਇਆ ਅੱਗੋਂ ਲੈਣ। ਉਹਨੇ ਮੈਨੂੰ ਲੈ ਕੇ ਗਿਆ। ਬੜੇ ਅਰਮਾਨ ਨਾਲ 2-3 ਮਹੀਨੇ ਮੇਰੇ ਲੰਘੇ। 2-3 ਮਹੀਨੇ ਲੰਘਣ ਤੋਂ ਬਾਅਦ ਉਹਨਾਂ ਨੇ ਮੈਨੂੰ ਕਿਹਾ ਤੇਰਾ ਖਤਨਾ ਕਰਾਉਣਾ ਵਾ। ਮੈਂ ਕਿਹਾ ਅਸੀਂ ਹਿੰਦੂਆਂ ਦੇ ਬੱਚੇ ਹੈਗੇ, ਇਹ ਕਰਮ ਨਹੀਂ ਆਪਾਂ ਕਰਨਾ। ਤੇ ਪਹਿਲੇ ਮੈਂ ਬੜੇ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਇਹ ਚੀਜ਼ ਹੁੰਦੀ ਕੀ ਹੈ? ਕਹਿੰਦਾ ਵੱਡਾ ਬਾਅਦ ਦੱਸਾਂਗੇ, ਪਹਿਲੇ ਦੱਸ ਕਰਵਾਉਣਾ? ਮੈਂ ਕਿਹਾ ਨਹੀਂ ਕਰਵਾਉਣਾ। ਤੇ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ, ਮੈਂ ਨਹੀਂ ਇਹ ਚੀਜ਼ ਕਰਾਣੀ ਤੇ ਤੁਸੀਂ ਇਹਨਾਂ ਨੂੰ ਮਨਾ ਕਰ ਦਿਓ। ਕਹਿੰਦਾ ਤੈਨੂੰ ਕਰਵਾਉਣੀ ਪੈਣੀ ਹੈ, ਜਿੱਦਾਂ ਉਹ ਰੱਖਦੇ ਉੱਦਾਂ ਰਹਿ।
ਜਿਹਨੂੰ ਸੁੰਨਤ ਵੀ ਹੁੰਦੇ ਆ?
ਹਾਂਜੀ। ਤੇ ਪਾਪਾ ਨੇ ਇੰਨੀ ਗੱਲ ਕਹੀ, ਪਾਪਾ ਕਹਿੰਦੇ ਨਹੀਂ, ਤੈਨੂੰ ਕਰਾਉਣੀ ਪੈਣੀ ਹੈ। ਇਹਨਾਂ ਨੇ ਬੜੀ ਮੁਸ਼ਕਲ ਪਹਿਲੇ ਮੈਨੂੰ 6:30 ਵਜੇ ਇੱਕ ਇੰਜੈਕਸ਼ਨ ਲੱਗਾ, 9, 9:30 ਵਜੇ ਇਹਨਾਂ ਮੇਰਾ ਖਤਨਾ ਕਰਤਾ।
ਤੇ ਫਿਰ ਵੀ 6-7 ਮਹੀਨੇ ਲੰਘੇ। ਫਿਰ ਮੇਰਾ ਕੋਈ ਗੱਲ ਉਹਨਾਂ ਨਾਲ ਹੋਈ, ਮੈਨੂੰ ਕਹਿੰਦਾ ਕੁਰਾਨ ਪੜ੍ਹ। ਕੁਰਾਨ ਵੱਲੋਂ ਕੋਈ ਗੱਲ ਹੋਈ ਤੇ ਮੈਂ ਉਹਨੂੰ ਕਿਹਾ ਨਹੀਂ ਪੜ੍ਹਨੀ। ਇਹਨਾਂ ਮੈਨੂੰ ਬੜਾ ਕੁੱਟਿਆ। ਮੈਂ ਪਾਪਾ ਨੂੰ ਫੋਨ ਕੀਤਾ, ਮੈਂ ਕਿਹਾ ਪਾਪਾ ਜੀ, ਮੈਂ ਨਹੀਂ ਇੱਥੇ ਰਹਿਣਾ। ਪਾਪਾ ਕਹਿੰਦੇ ਨਹੀਂ, ਉੱਥੇ ਹੀ ਰਹਿ, ਉੱਥੇ ਰਹਿ। ਫਿਰ ਜਿਹੜਾ ਇੱਕ ਇੱਥੇ ਮੁਸਲਮਾਨ ਹੈਗਾ, ਸ਼ਾਹ ਆਲਮ ਆ ਨਾਂ ਉਹਦਾ, ਕੋਟ ਖਾਲਸਾ ਦਾ ਮੁਸਲਮਾਨ ਆ, ਤੇ ਉਹਨਾਂ ਗੱਲ ਕਰਾਈ। ਕਹਿੰਦਾ ਆਪਾਂ ਤੈਨੂੰ ਮਹਾਰਾਸ਼ਟਰ ਵਾਲੀ ਸਾਈਡ 'ਤੇ ਸੈੱਟ ਕਰ ਦਾਂਗੇ, ਉਧਰ ਰਹਿ ਜਾ ਕਰ। ਮੈਂ ਕਿਹਾ ਨਹੀਂ, ਮੈਂ ਘਰ ਆਉਣਾ ਵਾ। ਮੈਂ ਕਿਹਾ ਜੇ ਤੁਸੀਂ ਮੈਨੂੰ ਘਰ ਨਹੀਂ ਆਉਣ ਦਿੱਤਾ, ਮੈਂ ਮਰ ਜਾਣਾ ਵਾ। ਕਹਿੰਦਾ ਨਹੀਂ, ਐਸਾ ਨਹੀਂ ਕਰਨੇ ਕਾ, ਤੂੰ ਉਧਰ ਚਲੇ ਜਾ, ਉਧਰ ਵੀ ਜ਼ਿੰਦਗੀ ਸੈੱਟ ਹੋ ਜਾਏਗੀ। ਮੈਂ ਕਿਹਾ ਨਹੀਂ। ਤੇ ਫਿਰ ਬੜੀ ਮੁਸ਼ਕਿਲ ਨਾਲ ਮੈਨੂੰ ਉੱਥੇ ਰੱਖਿਆ 2 ਮਹੀਨੇ।
ਉੱਥੇ ਕੀ ਕੀ ਕੰਮ ਕਰਦਾ ਉਹ?
ਉੱਥੇ ਮੈਨੂੰ ਉਹ ਗੱਡੀਆਂ ਗੁੱਡੀਆਂ ਸਾਫ਼ ਕਰਾਉਂਦੇ ਸੀ ਤੇ ਆਪਣੇ ਉਹਦਾ ਆਫਿਸ ਹੈਗਾ ਸੀ ਉੱਥੇ, ਕੱਪੜਾ ਬੈਂਕ ਦੇ ਨਾਂ ਤੋਂ ਆਫਿਸ ਹੈਗਾ ਸੀ ਕੋਈ, ਉੱਥੇ ਕੰਮ ਵਗੈਰਾ ਕਰਵਾਉਂਦੇ ਸੀ।
ਤੇ ਕੋਈ ਨਮਾਜ਼ ਵੀ ਪੜ੍ਹਾਉਂਦੇ ਸੀ?
ਹਾਂਜੀ। ਮੈਨੂੰ ਕਹਿੰਦੇ ਨਹੀਂ, ਨਮਾਜ਼ ਪੜ੍ਹ ਹਟਦੇ ਨਾ, ਕੁੱਟ ਮਾਰ ਕੇ ਨਮਾਜ਼ ਪੜ੍ਹਾਉਂਦੇ ਹੁੰਦੇ। ਜਦੋਂ ਕੋਈ ਇਹਨਾਂ ਨੇ ਵੀਡੀਓ ਆਪਣੇ ਸਬੂਤ ਦਾ ਐਵੀਡੈਂਸ ਇਕੱਠੇ ਕਰਦੇ ਨੇ, ਮੈਨੂੰ ਬੜਾ ਕੁੱਟਦੇ ਮਾਰਦੇ ਸੀ। ਫਿਰ 1-1.5 ਘੰਟਾ ਚੁੱਪ ਕਰਕੇ ਬਿਠਾ ਕੇ ਮੈਨੂੰ ਕਹਿੰਦੇ ਜਿੱਦਾਂ ਹੁਣ ਅਸੀਂ ਬੋਲਦੇ ਉੱਦਾਂ ਮਗਰ ਬੋਲਣਾ ਵਾ। ਇਹ ਮੈਨੂੰ ਪਹਿਲੇ ਬਹੁਤ ਸਿਖਾਉਂਦਾ ਹੁੰਦਾ ਸੀ, ਇਹ ਚੀਜ਼ ਬੋਲ, ਮੈਂ ਉਹ ਚੀਜ਼ ਬੋਲਦਾ, ਵੀਡੀਓ ਰਿਕਾਰਡ ਕਰ ਲੈਂਦੇ ਸੀ। ਤੇ ਜਦੋਂ ਇਹ ਕੰਮ ਹੋਏ ਤੇ ਮੈਂ ਆਪਣੇ ਬੜਾ ਤੰਗ ਹੋ ਗਿਆ ਸੀ। ਮੈਂ ਆਪਣੇ ਦਾਦੂ ਨੂੰ ਫੋਨ ਕੀਤਾ, ਮੈਂ ਕਿਹਾ ਮੈਨੂੰ ਪਛਾਣਿਆ ਜੇ? ਮੈਂ ਦਾਦੂ ਨਾਲ ਗੱਲ ਕੀਤੀ, ਮੈਂ ਕਿਹਾ ਮੇਰੇ ਨਾਲ ਇਹ ਚੀਜ਼ ਹੋਈ ਹੈ। ਤੇ ਦਾਦੂ ਨਾਲ ਮੇਰਾ ਸਗੋਂ ਸਾਥ ਦਿੱਤਾ। ਕਹਿੰਦੇ ਤੇਰੀ ਆਪਾਂ ਚੱਲ ਮਾਂ ਨਾਲ ਕਿਸੇ ਨਾ ਕਿਸੇ ਦੇ ਕੰਟੈਕਟ ਕਰਦੇ ਹਾਂ, ਜੇ ਉਹ ਚਾਹੁੰਦੀ ਹੈ ਤੇ ਫਿਰ ਤੈਨੂੰ ਆਪਾਂ ਰੱਖ ਲੈਂਦੇ ਹਾਂ। ਤੇ ਮਾਂ ਨਾਲ ਕੰਟੈਕਟ ਹੋਇਆ, ਉਹਨਾਂ ਨੇ ਮੇਰੀ ਟਿਕਟ ਵਗੈਰਾ ਕਰਵਾਈ। ਉਹ ਮੈਨੂੰ ਆਉਣ ਨਹੀਂ ਦਿੰਦੇ ਮੁਸਲਮਾਨ ਹਲੇ ਵੀ। ਤੇ ਬੜੀ ਮੁਸ਼ਕਿਲ ਉਹਨਾਂ ਨੇ ਉੱਥੋਂ ਲਿਆਏ ਮੈਨੂੰ।
ਕੌਣ ਲਿਆ ਉੱਥੋਂ?
ਮੇਰੇ ਮੰਮਾ ਨੇ ਟਿਕਟ ਕਰਵਾਈ ਮੇਰੀ।
ਉੱਥੋਂ ਭੱਜ ਗਏ ਜੋ?
ਹਾਂਜੀ।
ਉੱਥੋਂ ਕੌਣ ਲੈ ਗਿਆ ਤੈਨੂੰ?
ਮਤਲਬ?
ਉੱਥੋਂ ਕੌਣ ਲਿਆਇਆ ਮੈਂ ਕਿਹਾ?
ਉੱਥੋਂ ਮੈਂ ਆਪ ਖੁਦ ਆਇਆ ਇਕੱਲਾ ਟ੍ਰੇਨ 'ਚ, ਮੁੰਬਈ ਤੱਕ ਆਇਆ। ਮੁੰਬਈ ਮੇਰੇ ਮਾਮੂ ਰਹਿੰਦੇ ਆ, ਮੈਂ ਉਹਨਾਂ ਕੋਲ ਰਿਹਾ।
ਉਹਨਾਂ ਰੋਕਿਆ ਨਹੀਂ ਤੈਨੂੰ ਉੱਥੋਂ?
ਕਿੱਥੋਂ? ਉਹਨਾਂ ਨੇ ਕਿਹਾ, ਕਹਿੰਦੇ ਜਾ ਹੁਣ, ਕਹਿੰਦੇ ਤੇਰੀ ਮਾਂ ਨੇ ਸਾਨੂੰ ਇੱਦਾਂ ਦਾ ਗੱਲ ਹੋਈ, ਤੂੰ ਚੱਲ ਜਾ ਉੱਥੇ। ਤੇ ਬੜੀ ਮੁਸ਼ਕਿਲ ਮੈਂ ਭਾਈ ਉੱਥੋਂ ਨਿਕਲਿਆ, ਮੈਂ ਮੁੰਬਈ ਆਇਆ। ਮੇਰੇ ਪਾਪਾ ਨੇ ਝੂਠੀ ਕੰਪਲੇਨ ਮੇਰੇ ਦਾਦੂ ਤੇ ਕਰਵਾ ਦਿੱਤੀ, ਮੁੰਡਾ ਕਿਡਨੈਪ ਕਰਾਤਾ ਵਾ। ਭਾਈ ਐਡਾ ਵੱਡਾ ਹੋ ਗਿਆ ਹੁਣ, ਛੋਟਾ ਤੇ ਮੈਂ ਹੈਗਾ ਨਹੀਂ ਹੈ। ਮੁਸਲਮਾਨ ਨੇ ਆਪਣੇ ਤੌਰ ਤੇ, ਐਵੀਡੈਂਸ ਦੇ ਤੌਰ ਤੇ ਪਾਪਾ ਨੂੰ ਵੀਡੀਓ ਬਣਾ ਕੇ ਭੇਜੀ ਕਿ ਮੈਂ ਬੱਚਾ ਭੇਜਣ ਲੱਗਾ, ਜੇ ਅੱਗੋਂ ਲੈਣਾ ਹੋਊਗਾ ਤਾਂ ਲੈ ਲਿਓ। ਠੀਕ ਹੈ, ਫਿਰ ਵੀ ਦਾਦੂ ਤੇ ਕੰਪਲੇਨ ਕਰਾਈ। ਕਿਡਨੈਪ ਤੇ ਮੈਨੂੰ ਫਿਰ ਇਹ ਵੀ ਕਰਾ ਸਕਦੇ ਸੀ ਨਾ ਉਹਦੇ ਤੋਂ। ਫਿਰ ਦਾਦੂ ਤੇ ਕਾਹਦੀ ਗੱਲੋਂ ਕੰਪਲੇਨ ਕਰਾਈ ਇਹਨਾਂ ਨੇ?
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਹਾਂਜੀ।
ਤੈਨੂੰ ਖਤਰਾ ਆਪਣੇ ਪਿਓ ਕੋਲੋਂ?
ਮੈਨੂੰ ਮੇਰੇ ਪਿਓ ਕੋਲੋਂ ਖਤਰਾ ਭਾਜੀ। ਮੈਨੂੰ ਮੇਰੇ ਪਿਓ ਕੋਲੋਂ ਖਤਰਾ ਹੈ। ਜਿਹੜੀ ਮੇਰੀ ਦੂਜੀ ਮਾਂ ਸੀ ਨਾ, ਮੈਨੂੰ ਭਾਈ ਬੜਾ ਕੁੱਟਦੇ ਮਾਰਦੇ, ਮੈਨੂੰ ਧਮਕੀਆਂ ਲਾਉਂਦੇ, ਮੇਰਾ ਭਰਾ ਏਦਾਂ ਗੈਂਗਸਟਰ ਆ, ਫਲਾਣਾ ਆ, ਢਮਕਾਣਾ ਵਾ, ਡਰਾਉਂਦੇ ਧਮਕਾਉਂਦੇ ਵਾਧੂ ਸੀ। ਤੇ ਮੇਰੀ ਇੱਕ ਭੈਣ ਹੈਗੀ ਛੋਟੀ, ਤੇ ਛੋਟੀ ਭੈਣ ਹੈਗੀ, ਮੈਂ ਉਹਨੂੰ ਵੀ ਭਾਈ ਲਿਆਉਣਾ ਚਾਹੁੰਦਾ। ਮੇਰੀ ਭੈਣ ਵੀ ਆ ਜਾਏ ਮੇਰੇ ਕੋਲ ਵਾਪਸ, ਮੈਂ ਮੰਮਾ ਨਾਲ ਗੱਲ ਕਰ ਲਾਂਗਾ। ਮੈਂ ਆਪਣੀ ਭੈਣ ਨੂੰ ਰੱਖਣਾ ਚਾਹੁੰਦਾ ਆਪਣੇ ਕੋਲ। ਉਹਨੂੰ ਵੀ ਭਾਈ ਉਹਨਾਂ ਕੋਲ ਖਤਰਾ ਭਾਈ।
ਕਿੰਨੇ ਸਾਲ ਦੀ ਭੈਣ?
ਮੇਰੀ ਭੈਣ 13-14 ਸਾਲ ਦੀ ਹੈ।
ਆਉਣਾ ਚਾਹੁੰਦੀ ਹੈ?
ਉਹਦਾ ਭਾਈ ਹੁਣ ਤੁਹਾਨੂੰ ਪਤਾ ਜਿਸ ਹਿਸਾਬ ਨਾਲ ਬੱਚਾ ਜਿਹੜੇ ਮਾਹੌਲ 'ਚ ਰਹੂਗਾ ਉਸ ਹਿਸਾਬ ਨਾਲ ਨਾ। ਹੁਣ ਮੈਂ ਤੇ ਇਕੱਲਾ ਹੈਗਾ, ਮੈਂ ਚਲੋ ਆਪਣੇ ਡਿਸੀਜਨ ਲੈ ਸਕਦਾ ਸੀ, ਮੈਂ ਤਾਂ ਡਿਸੀਜਨ ਲਿੱਤਾ ਆਉਣ ਦਾ। ਤੇ ਮੇਰੀ ਮਾਂ ਨੇ ਮੇਰੀ ਸਪੋਰਟ ਕੀਤੀ, ਮੈਂ ਤਾਂ ਇੱਥੇ ਆਇਆ ਵਾਪਸ।
ਕੀ ਮੰਗ ਕਰਦੇ ਹੋ, ਕੀ ਕਰਦੇ ਹੋ?
ਮੈਂ ਆਪਣੇ ਪਿਓ ਤੇ ਕਾਰਵਾਈ ਚਾਹੁੰਦਾ ਜੀ, ਮੇਰੇ ਪਿਓ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਭਾਈ, ਕੀ ਨਾਂ ਜੀ?
ਯਸ਼ਪਾਲ ਖੋਸਲਾ ਉਰਫ ਬਾਬਾ ਬਿੱਲੂ ਸ਼ਾਹ।
ਕੀ ਗੱਲ ਹੋਈ ਤੁਹਾਡੇ ਨਾਲ?
ਮੇਰੇ ਨਾਲ 18 ਤਰੀਕ ਨੂੰ ਮੇਰੇ ਪੋਤਰੇ ਦਾ ਫੋਨ ਆਇਆ ਮੈਨੂੰ, ਕਹਿੰਦਾ, ਡੈਡੀ, ਮੇਰੇ ਪਿਓ ਨੇ ਮੈਨੂੰ ਭਟਕਲ ਸ਼ਹਿਰ ਵੇਚ ਦਿੱਤਾ ਵਾ ਤੇ ਮੈਨੂੰ ਨਾ ਇੱਥੇ ਖਤਰਾ ਵਾ, ਮੈਨੂੰ ਤੂੰ ਵਾਪਸ ਲੈ ਕੇ ਜਾ ਇੱਥੋਂ। ਮੈਂ ਕਿਹਾ, ਪੁੱਤ, ਮੇਰਾ ਕੰਮ ਛੁੱਟ ਜਾਣਾ, ਤੇਰਾ ਪਿਓ ਤੇ ਅੱਗੇ ਚਾਹੁੰਦਾ ਵਾ ਕਿ ਇਹਨਾਂ ਕੀ ਦਾਦੂ ਤੇਰਾ ਭੁੱਖਾ ਮਰੇ, ਕਿਉਂਕਿ ਮੈਂ ਇਸ ਮਕਾਨ ਦੀ 13,523 ਰੁਪਏ ਕਿਸ਼ਤ ਦੇਣਾ ਪਿਆ। ਮੈਂ ਇਹਨਾਂ ਕੀ ਆਪਣੇ ਪਰਿਵਾਰ ਦਾ ਸੋਚਣਾ ਵਾ। ਮੈਂ ਕਿਹਾ, ਬਾਊ, ਮੈਂ ਤੈਨੂੰ ਲਿਆ ਨਹੀਂ ਸਕਦਾ। ਬਾਕੀ ਇਹਨਾਂ ਕੀ ਇਹਦੀ ਮਾਂ ਨਾਲ ਮੈਂ ਸੰਪਰਕ ਕਰਾਤਾ, ਜਿਹਨੇ ਇਹਨੂੰ ਜਨਮ ਦਿੱਤਾ ਵਾ, ਉਹਦੇ ਨਾਲ ਸੰਪਰਕ ਹੋਇਆ ਵਾ। ਉਹਨੇ ਕਿਸੇ ਤਰੀਕੇ ਮੁਸਲਮਾਨਾਂ ਦੇ ਚੁੰਗਲ 'ਚ ਇਹਨੂੰ ਛਡਾਇਆ। ਮੁਸਲਮਾਨਾਂ ਨੇ ਇਹਨੂੰ ਟ੍ਰੇਨ 'ਚ ਬਿਠਾ ਕੇ ਬੰਬੇ ਭੇਜਿਆ। ਅੱਗੋਂ ਇਹਦੇ ਮਾਮੇ ਨੇ ਇਹਨੂੰ ਰਿਸੀਵਡ ਕੀਤਾ ਵਾ। ਅੱਗੋਂ ਉਹਦੀ ਮਾਂ ਨੇ ਬੰਬਈ ਦੀ ਟਿਕਟ ਇਹਨੂੰ ਲੈ ਕੇ ਦਿੱਤੀ 24 ਤਰੀਕ ਦੀ। ਉੱਥੋਂ ਏਅਰਪੋਰਟੋਂ ਮੈਂ ਲੈ ਕੇ ਆਇਆ ਇਸ ਬੱਚੇ ਨੂੰ। 25 ਤਰੀਕ ਨੂੰ ਮੈਂ ਇਹਦੇ ਬਿਆਨ ਕਰਾ ਕੇ ਆਇਆ ਬੱਬੂ ਮਸੀਹ ਦੇ ਕੋਲ, ਪਰ ASI Babbu ਮਸੀਹ ਕੋਲ ਮੈਂ ਇਹਦੇ ਬਿਆਨ ਕਰਾ ਕੇ ਆਇਆ। ਬੱਬੂ ਮਸੀਹ ਨੇ ਸਾਡੀ ਕੋਈ ਗੱਲ ਨਹੀਂ ਸੁਣੀ, ਕਿਉਂਕਿ ਬੱਬੂ ਮਸੀਹ ਨੇ ਮੇਰੇ ਬੇਟੇ ਰਜੀਵ ਖੋਸਲੇ ਕੋਲ ਪੈਸੇ ਲੈ ਚੁੱਕੇ ਆ।
ਕਮਿਸ਼ਨਰ ਨੂੰ ਮਿਲੇ ਇਸ ਸੰਬੰਧੀ?
ਹਾਂਜੀ, ਹਾਂਜੀ, ਕਮਿਸ਼ਨਰ ਸੀਪੀ ਸਾਹਿਬ ਕੋਲ ਮੈਂ ਗਿਆ ਵਾਂ, ਉੱਥੇ ਵੀ ਦਰਖਾਸਤ ਦਿੱਤੀ ਏ। ਉੱਥੇ ਦਰਖਾਸਤ ਦਿੱਤੀ ਏ ਕਿ ਮੇਰੇ ਪੋਤਰੇ ਨੂੰ ਮੁਸਲਮਾਨ ਬਣਾਤਾ, ਇਹਦਾ ਖਤਨਾ ਕਰਾਤਾ ਵਾ, ਇਹਦਾ ਧਰਮ ਪਰਿਵਰਤਨ ਕਰਾਤਾ ਵਾ। ਅਸੀਂ ਹਿੰਦੂ ਖੱਤਰੀ ਹੋ ਕੇ ਸਾਡਾ ਬੱਚਾ ਮੁਸਲਮਾਨ ਬਣ ਜੇ, ਇਹਦੇ ਉੱਤੇ ਆਪਣੇ ਬੱਚੇ ਤੇ ਮੈਂ ਪੂਰੀ ਕਾਰਵਾਈ ਕਰਵਾਉਣੀ ਚਾਹੁੰਦਾ ਵਾਂ।
ਤੁਹਾਨੂੰ ਕਿਸ ਤਰ੍ਹਾਂ ਪਤਾ ਕਿ ਇਹਦਾ ਨਾਮ ਚੇਂਜ ਕਰ ਦਿੱਤਾ, ਕਿ ਪ੍ਰੂਫ ਹੈਗਾ ਜੀ ਤੁਹਾਡੇ ਕੋਲ?
ਹਾਂਜੀ, ਹਾਂਜੀ, ਆਹ ਦੇਖੋ, ਮੇਰੇ ਕੋਲ ਪ੍ਰੂਫ ਹੈਗਾ ਵਾ। ਉਹ ਇਹ ਪ੍ਰੂਫ ਆ, ਉਹਦੇ ਤੇ ਨਾਂ ਲਿਖਿਆ ਵਾ ਹੈਦਰ ਅਲੀ, ਹੈਦਰ ਅਲੀ।
ਤੇ ਆਧਾਰ ਕਾਰਡ ਤੇ?
ਆਧਾਰ ਕਾਰਡ ਤੇ ਇਹਦਾ ਨਾਂ ਹੈਗਾ ਕ੍ਰਿਸ਼ਨਾ ਖੋਸਲਾ। ਆਧਾਰ ਕਾਰਡ ਤੇ ਇਹਦਾ ਨਾਂ ਹੈਗਾ ਕ੍ਰਿਸ਼ਨਾ ਖੋਸਲਾ। ਬਾਕੀ ਮੇਰੇ ਮੁੰਡੇ ਨੇ ਬਹੁਤ ਗਲਤ ਕੀਤਾ ਵਾ, ਔਰ ਇਹਦੀ ਜਿਹੜੀ ਦੂਜੀ ਸਤੇਲੀ ਮਾਂ ਆ ਮਮਤਾ, ਉਹਨੇ ਬੜੇ ਹੱਤਿਆਚਾਰ ਕੀਤੇ ਆ। ਇਹ ਦੋ ਭੈਣ ਭਰਾ ਆ, ਇਹਦਾ ਨਾਂ ਕ੍ਰਿਸ਼ਨਾ ਖੋਸਲਾ, ਉਹਦਾ ਨਾਂ ਪ੍ਰਤੀਕਸ਼ਾ ਖੋਸਲਾ ਪਰੀ। ਉਹ ਵੀ ਮੈਂ ਆਪਣੇ ਕੋਲ ਵਾਪਸ ਲੈਣਾ ਚਾਹੁੰਦਾ ਵਾਂ।
ਤੁਹਾਡੇ ਮੁੰਡੇ ਨੇ ਕੀ ਇਲਜ਼ਾਮ ਲਾਏ ਤੁਹਾਡੇ ਤੇ?
ਮੇਰੇ ਤੇ ਇਲਜ਼ਾਮ ਲਾਏ ਆ ਕਿ ਪੋਤਾ ਕਿਡਨੈਪ ਕਰਾਤਾ ਵਾ, ਪੋਤਾ ਕਿਡਨੈਪ ਕਰਾਤਾ। ਫਿਰ ਪੋਤੇ ਨੂੰ ਵਰਗਲਾ ਕੇ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਏ ਕਿ ਆਪ ਪੋਤਰਾ ਆਪਣੇ ਕੋਲ ਰੱਖਿਆ ਵਾ ਤੁਸੀਂ।
ਮੁੰਡਾ ਆਪਣੀ ਸਹਿਮਤੀ ਨਾਲ ਰਹਿ ਰਿਹਾ ਤੁਹਾਡੇ ਕੋਲ?
ਪੋਤਰਾ ਮੇਰੀ ਆਪਣੀ ਸਹਿਮਤੀ ਨਾਲ ਮੇਰੇ ਕੋਲ ਆਇਆ ਵਾ ਤੇ ਰਹਿਣ ਦਿਆ, ਕਿਸੇ ਚੀਜ਼ ਦੀ ਉਸ ਬੱਚੇ ਨੂੰ ਕੋਈ ਕਮੀ ਨਹੀਂ। ਜਿਹੜੀ ਚੀਜ਼ ਮੰਗਦਾ ਉਹਨੂੰ ਉਸ ਵੇਲੇ ਲੈ ਕੇ ਦੇਈਦੀ ਏ।
ਹੁਣ ਤੁਹਾਡੀ ਮੰਗ ਕੀ ਮੇਨ?
ਮੰਗ ਆ, ਮੈਨੂੰ ਇਨਸਾਫ ਚਾਹੀਦਾ ਵਾ, ਇਨਸਾਫ ਚਾਹੀਦਾ ਕਿ ਮੇਰੇ ਬੱਚੇ ਤੇ ਕੱਲ੍ਹ ਨੂੰ ਇਹਦੇ ਜਿਹੜੇ ਮਾਮੇ ਆ, ਸੌਤੇਲੇ ਮਾਮੇ ਆ, ਉਹ ਹੈਗੇ ਗੈਂਗਸਟਰ। ਇਹਦੇ ਤੇ ਕੋਈ ਕਾਰਵਾਈ, ਇਹਨੂੰ ਨਸ਼ਿਆਂ ਤੇ ਲਾਤਾ ਸੀ, ਕਦੀ ਪ੍ਰੈਗਾ ਦੇ ਕੈਪਸੂਲ, ਇਹਦਾ ਜਿਹੜਾ ਨਾਨਾ ਵਾ ਰਕੇਸ਼, ਕਦੀ ਪ੍ਰੈਗਾ ਦੇ ਕੈਪਸੂਲ, ਕਦੀ ਸ਼ਰਾਬ, ਇਹਨੂੰ ਨਸ਼ਿਆਂ ਦੇ ਉੱਤੇ ਪੂਰੀ ਤਰ੍ਹਾਂ ਲਾਤਾ ਸੀ ਇਹਨੂੰ। ਹੁਣ ਅਸੀਂ ਕਹਿੰਦੇ ਆ ਸਾਨੂੰ ਇਹਨਾਂ ਨੂੰ ਕੀ ਇਨਸਾਫ ਚਾਹੀਦਾ ਵਾ। ਸਾਡੇ ਬੱਚੇ ਤੇ, ਰਾਜੀਵ ਖੋਸਲੇ ਤੇ ਪੂਰੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਦੁਨੀਆ ਨੂੰ ਗੱਦੀ ਤੇ ਬਹਿ ਕੇ ਲੁੱਟਣ ਦਿਆ ਵਾ। ਕਿਸੇ ਕੋਲ 5 ਲੱਖ, ਕਿਸੇ ਕੋਲ 10 ਲੱਖ, ਕਿਸੇ ਕੋਲ 20 ਲੱਖ, ਇਹਨੇ ਬੜਾ ਪੈਸਾ ਇਕੱਠਾ ਕਰਕੇ ਮਮਤਾ ਨੂੰ ਜੇਵਰ ਬਣਾ ਕੇ ਦਿੱਤਾ ਵਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਜੀ।
ਮੇਰਾ ਨਾਂ ਜੀ ਰਾਜੀਵ ਕੁਮਾਰ ਖੋਸਲਾ।
ਹਾਂ, ਖੋਸਲਾ ਜੀ, ਕੀ ਇਹ ਮਾਮਲਾ, ਤੁਹਾਡਾ ਬੇਟਾ ਤੁਹਾਡੇ ਤੇ ਐਲੀਗੇਸ਼ਨ ਲਗਾ ਰਿਹਾ ਜਿਹੜਾ?
ਦੇਖੋ ਜੀ, ਮੈਂ ਤੇ ਬੇਟੇ ਨੂੰ ਪੜ੍ਹਨ ਵਾਸਤੇ ਭੇਜਿਆ ਉੱਥੇ। ਇੱਥੇ ਬੱਚਾ ਗਲਤ ਸੁਸਾਇਟੀ 'ਚ ਪੈ ਗਿਆ ਸੀ ਤੇ ਗਲਤ ਸੁਸਾਇਟੀ 'ਚ ਪੈਣ ਕਾਰਨ ਕਿਹੜਾ ਮਾਂ ਪਿਓ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਇਹ ਬੱਚਾ ਇੱਥੇ 10th ਦੇ ਪੇਪਰ ਦੇਣੇ ਸੀ। ਬੱਚਾ ਬਾਹਰੋਂ ਨਸ਼ਾ ਕਰਕੇ ਆ ਗਿਆ, ਡਰਿੰਕ ਕਰਕੇ ਆਇਆ। ਆ ਕੇ ਇਸ ਬੱਚੇ ਨੇ ਦੱਸਿਆ ਕਿ ਮੈਨੂੰ ਇਸ ਤਰ੍ਹਾਂ ਮੇਰੇ ਦਾਦੇ ਨੇ ਡਰਿੰਕ ਕਰਾਈ ਆ ਬਾਹਰੋਂ, ਮੈਂ ਉਹਦੇ ਨਾਲ ਪੀ ਕੇ ਆਇਆ। ਆਪਾਂ ਬੱਚੇ ਨੂੰ, ਕਿਹੜਾ ਮਾਂ ਪਿਓ ਹੈ ਜਿਹੜਾ ਆਪਣੇ ਬੱਚੇ ਨੂੰ ਗਲਤ ਸੁਸਾਇਟੀ 'ਚ ਵੇਖ ਸਕਦਾ? ਮੇਰੇ ਕੁਛ ਰਿਲੇਸ਼ਨ 'ਚ ਬੰਦੇ ਸੀ ਆਪਣੇ ਫਰੈਂਡ ਸਰਕਲ 'ਚ, ਮੈਂ ਉਹਨਾਂ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਇਸ ਬੱਚੇ ਨੂੰ ਉੱਥੇ ਭੇਜ ਦਿਓ।
ਕਿਹੜੀ ਜਗ੍ਹਾ?
ਇਹ ਭਟਕਲ, ਬੈਂਗਲੌਰ ਦੇ ਲਾਗੇ। ਤੇ ਮੈਂ ਕਿਹਾ ਕੋਈ ਗੱਲ ਨਹੀਂ। ਉਹ ਕਹਿੰਦੇ ਆਪਾਂ 10th ਦੇ ਪੇਪਰ ਦਵਾਵਾਂਗੇ ਉੱਥੇ ਤੇ ਨਾਲ ਬੱਚਾ ਪੜ੍ਹੇਗਾ, ਨਾਲ ਅਰਬੀ ਭਾਸ਼ਾ ਸਿੱਖੇਗਾ। ਤੇ ਸਾਨੂੰ ਉੱਥੋਂ ਦਾ ਮਾਹੌਲ ਵਧੀਆ ਲੱਗਾ। ਮੈਂ, ਹਾਂਜੀ?
ਕਿਹੜੇ ਸੀ ਬੰਦੇ ਉਹ? ਮੁਸਲਮਾਨ ਕਿਹੜੇ?
ਉਹ ਹਾਂ, ਮੁਸਲਮਾਨ ਭਾਈਚਾਰੇ ਨਾਲ ਜੁੜੇ ਦੇ ਸੀ ਉਹ ਬੰਦੇ, ਮੁਸਲਮਾਨ ਹੀ ਬੰਦੇ ਉਹ। ਉਹਨਾਂ ਕੋਲ ਭੇਜ ਦਿੱਤਾ ਤੇ ਉੱਥੇ ਬੱਚੇ ਦੀ ਲਾਈਫ ਵਧੀਆ ਲੱਗੀ ਮੈਨੂੰ। ਬੱਚਾ ਖੁਦ ਮੇਰੇ ਨਾਲ ਗੱਲਬਾਤ ਬੜੇ ਹੱਸੀ ਖੁਸ਼ੀ ਕਰਦਾ ਰਿਹਾ। 6 ਜਨਵਰੀ ਨੂੰ ਬੇਟੇ ਨੂੰ ਮੈਂ ਇੱਥੋਂ ਚੜ੍ਹਾ ਕੇ ਆਇਆ ਸਾਂ। ਬੱਚੇ ਦਾ ਮਾਹੌਲ ਬੜਾ ਵਧੀਆ ਰਿਹਾ ਉੱਥੇ। ਬੱਚਾ ਹੱਸੀ ਖੁਸ਼ੀ ਮੇਰੇ ਨਾਲ ਫੋਨ ਕਰਦਾ ਸੀ ਕਿ ਪਾਪਾ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ ਚੋਂ ਕੱਢ ਦਿੱਤਾ, ਇੱਥੇ ਮੇਰਾ ਸਰਕਲ ਬਹੁਤ ਵਧੀਆ ਵਾ। ਉਹ 10-11 ਮਹੀਨੇ ਬੀਤ ਗਏ ਨੇ। 18 18 ਅਕਤੂਬਰ ਨੂੰ ਮੈਨੂੰ ਫੋਨ ਆ ਰਿਹਾ ਬੱਚੇ ਦਾ ਕਿ ਪਾਪਾ, ਹੁਣ ਮੈਂ 14 ਨਵੰਬਰ ਨੂੰ ਸਾਊਦੀ ਚਲੇ ਜਾਣਾ ਹੈ, ਮੈਨੂੰ ਮੇਰੀ ਭਾਸ਼ਾ ਆਣੀ ਆ ਗਈ ਹੈ ਤੇ ਤੁਸੀਂ ਘਬਰਾਇਓ ਨਾ, ਟੈਨਸ਼ਨ ਨਾ ਲਿਓ ਤੇ ਮੈਂ ਉੱਥੇ ਸੈਟਲ ਹੋ ਜਾਣਾ। ਕਿਹਾ ਕਿਹੜਾ ਮਾਂ ਪਿਓ ਹੈ ਜੀ ਜਿਹੜਾ ਆਪਣੇ ਬੱਚਿਆਂ ਬਾਰੇ ਮਾੜਾ ਸੋਚਦਾ? ਮੈਂ ਤੇ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਉੱਥੇ ਬੱਚੇ ਨੂੰ ਭੇਜਿਆ।
ਪਰ ਬੇਟੇ ਨੇ ਜਿਵੇਂ ਕਿਹਾ ਵੀ ਉੱਥੇ ਉਹਨੂੰ ਜਿਹੜਾ ਖਸਤਾ ਕੀ ਕਰਾਤਾ ਹੈ, ਕੀ ਹੈ?
ਖਤਨਾ।
ਖਤਨਾ।
ਦੇਖੋ ਜੀ, ਉਹਦੇ ਬਾਰੇ ਮੈਨੂੰ ਕੋਈ ਨਹੀਂ ਪਤਾ ਕਿ ਉਹਦਾ ਖਤਨਾ ਹੋਇਆ। ਜੇ ਕੋਈ ਉਹਦਾ ਇਹ ਹੋਇਆ, ਜਿਹਨੇ ਕੀਤਾ, ਮੈਂ ਇਹਨਾਂ ਦੇ ਨਾਲ ਹਾਂ, ਮੈਂ ਖੁਦ ਉਹਨਾਂ ਦੇ ਨਾਲ ਖੜ ਕੇ ਕਾਰਵਾਈ ਕਰਾਉਂਗਾ।
ਤੁਹਾਨੂੰ ਬੇਟੇ ਦੱਸਿਆ ਸੀ ਵੀ ਮੈਂ ਦਸਤਾਰ?
ਨਹੀਂ ਜੀ, ਬੇਟੇ ਨੇ ਮੈਨੂੰ ਦੱਸਿਆ ਨਹੀਂ। ਜੇ ਬੇਟੇ ਨੇ ਮੈਨੂੰ ਦੱਸਿਆ ਹੁੰਦਾ ਤੇ ਇੱਥੋਂ ਤੱਕ ਇਹ ਮਾਹੌਲ ਹੀ ਨਹੀਂ ਸੀ ਆਉਣਾ, ਇਹ ਗੱਲ ਹੋਣੀ ਨਹੀਂ। ਕਿਹੜਾ ਮਾਂ ਪਿਓ ਹੈ, ਕਿਹੜਾ ਪਿਓ ਹੈ ਜਿਹੜਾ ਆਪਣੇ ਬੱਚੇ ਨਾਲ ਇਹੋ ਜਿਹਾ ਮਾਹੌਲ ਕਰਨ ਦੇਵੇ?
ਕੋਈ ਉਹਦਾ ਨਾਂ ਵੀ ਚੇਂਜ ਕੀਤਾ ਗਿਆ ਵਾ?
ਨਹੀਂ ਜੀ, ਨਾਮ ਕੋਈ ਚੇਂਜ ਨਹੀਂ ਕੀਤਾ ਗਿਆ। ਤੁਸੀਂ ਇਹਦਾ ਆਧਾਰ ਕਾਰਡ, ਇਹਦੇ ਸਕੂਲ ਦੇ ਸਰਟੀਫਿਕੇਟ ਚੈੱਕ ਕਰ ਸਕਦੇ ਹੋ। ਕੋਈ ਨਹੀਂ।
ਇੱਕ ਜਿਹੜੀ ਉਹਨਾਂ ਰਿਪੋਰਟ ਦਿਖਾਈ ਤਾਂ ਉੱਤੇ ਨਾਂ ਦਿੱਤਾ ਗਿਆ।
ਹੈਦਰ ਅਲੀ।
ਨਹੀਂ ਜੀ ਨਹੀਂ, ਕੋਈ ਇਹਦਾ ਨਾਮ ਚੇਂਜ ਨਹੀਂ ਹੋਇਆ, ਨਾ ਮੈਂ ਕਰਾਇਆ ਜੇ ਤੇ ਨਾ ਕੋਈ ਨਾਮ ਚੇਂਜ ਹੋਇਆ ਜੀ।
ਅਗਰ ਕੋਈ ਇਸ ਤਰ੍ਹਾਂ ਦੀ ਗੱਲ ਹੋਈ, ਤੁਸੀਂ ਕਾਰਵਾਈ ਕਰੋਗੇ ਉਹਨਾਂ ਤੇ?
ਮੈਂ ਕਰਾਉਂਗਾ ਜੀ, ਮੈਂ ਨਾਲ ਖੜਾਂਗਾ।
ਤੁਸੀਂ ਕਿਹੜੇ ਧਰਮ ਨਾਲ ਸੰਬੰਧ ਰੱਖਦੇ ਹੋ?
ਮੈਂ ਜੀ ਆਪਣੇ ਹਿੰਦੂ ਨਾਲ, ਸਾਡੇ ਹਿੰਦੂ ਧਰਮ ਨਾਲ ਮੈਂ ਸੰਬੰਧ ਰੱਖਦੇ ਹਾਂ, ਬਾਬਾ ਜੀ ਨੂੰ ਮੰਨਦੇ ਹਾਂ, ਖਵਾਜਾ ਸਰਕਾਰ ਨੂੰ।
ਕੋਈ ਬੇਟੇ ਨੇ ਕਹਿਣਾ ਵੀ ਮੇਰਾ ਪਿਤਾ ਜਿਹੜਾ ਵਾ ਮੈਨੂੰ ਧਰਮ ਚੇਂਜ ਕਰਨ ਵਾਸਤੇ ਮੁਸਲਮਾਨ।
ਨਹੀਂ ਜੀ ਨਹੀਂ, ਇਤਨਾ ਤੇ ਮੇਰਾ ਹਰ ਧਰਮ ਨਾਲ, ਦੇਖੋ ਜੀ, ਆਪਣਾ ਇੱਕ ਹਿੰਦੁਸਤਾਨ ਸ਼ਹਿਰ ਹਰ ਧਰਮ ਨੂੰ ਸਤਿਕਾਰ ਦਿੰਦਾ ਹੈ। ਤੇ ਹਰ ਧਰਮ ਦੇ ਬੰਦਿਆਂ ਨਾਲ ਮੇਰਾ ਬਹਿਣ ਖਲੋਣਾ, ਹਰ ਕਿਸੇ ਨੂੰ ਪਿਆਰ ਨਾਲ ਮਿਲੀਦਾ ਹੈ। ਤੇ ਇਹਦਾ ਮਤਲਬ ਇਹ ਥੋੜਾ ਕਿ ਮੈਂ ਹੁਣ ਮੈਂ ਦਸਤਾਰ ਵੀ ਪਹਿਲੇ ਬੰਨ੍ਹਦਾ ਰਿਹਾ ਤੇ ਇਹਦਾ ਮਤਲਬ ਕਿ ਮੈਂ ਮਾੜਾ ਹੋ ਗਿਆ, ਮੈਂ ਸਿੱਖ ਹੋ ਗਿਆ, ਮੈਂ ਇਹ ਕਿਹੜਾ ਸਰਕਲ ਆ ਗਿਆ? ਮੁਸਲਮਾਨ ਨਾਲ ਮੇਰਾ ਉਹਨਾਂ ਨਾਲ ਬਹਿਣ ਖਲੋਣ ਸੀ, ਮੈਨੂੰ ਉਹਨਾਂ ਦੀ ਲਾਈਫ ਵਧੀਆ ਲੱਗੀ, ਉਹਨਾਂ 'ਚ ਨਸ਼ਾ ਨਹੀਂ ਹੈਗਾ। ਮੈਂ ਨਸ਼ੇ ਦੇ ਹੀ ਮਾਹੌਲ 'ਚੋਂ ਇੱਥੋਂ ਬੱਚੇ ਨੂੰ ਪੰਜਾਬ ਦੇ ਸਰਕਲ 'ਚੋਂ ਕੱਢਿਆ, ਬੱਚੇ ਨੂੰ ਉੱਥੇ ਵਧੀਆ ਲਾਈਫ 'ਚ ਭੇਜਿਆ। ਇਹਦੇ ਦਾਦੇ ਨਾਲ ਪਤਾ ਨਹੀਂ ਕਿਸ ਤਰ੍ਹਾਂ ਸੰਪਰਕ ਜੁੜੇ, ਇਹਨੇ ਉਹਨੂੰ ਉੱਥੋਂ ਵਰਗਲਾ ਕੇ ਉੱਥੋਂ ਕੱਢ ਲਿਆਂਦਾ। ਉਸ ਬੱਚੇ ਨੂੰ ਗਲਤ ਮਾਹੌਲ ਦੇ ਵਿੱਚ ਪਾ ਰਿਹਾ। ਇਹਨੇ ਤੇ ਸਾਡਾ 17 ਸਾਲ ਇੱਕ ਪਿਓ ਨੇ ਬੱਚੇ ਨੂੰ ਪਾਲਿਆ ਹੋਵੇ ਤੇ ਬੱਚਾ ਹੁਣ ਨਾਲ ਖਲੋਣ ਦੀ ਬਜਾਏ ਬੱਚਾ ਦੁਸ਼ਮਣ ਬਣਾਤਾ ਸਾਡਾ। ਕੀ ਮਾੜਾ ਕੀਤਾ ਜੀ ਆਪਾਂ? ਆਪਾਂ ਤੇ ਆਪਣੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਭੇਜਿਆ। ਬੱਚਾ ਆ ਕੇ, ਇਹੋ ਹੀ ਬੱਚਾ ਜਿਹੜਾ ਪਹਿਲੇ ਦੱਸਦਾ ਰਿਹਾ ਕਿ ਦਾਦਾ ਮੇਰੇ ਬਰਖਲਾਫ ਮੇਰੇ ਨਾਲ ਆ ਕੇ ਹੱਥੀਂ ਪਾਈ ਲੜਦਾ ਵਾ, ਪੰਜਾਬ ਪਲਾਈਵੁੱਡ ਤੇ ਲੱਗਾ ਸੀ।
ਤੁਸੀਂ ਪੁੱਛਿਆ ਬੱਚੇ ਨੂੰ ਜਾਂ ਉੱਥੇ ਉਹਨਾਂ ਬੰਦਿਆਂ ਨੂੰ ਵੀ ਭਾਈ ਬੱਚੇ ਦਾ ਕੁਝ ਹੋਇਆ ਤਾਂ ਨਹੀਂ, ਕੋਈ ਗੱਲਬਾਤ ਹੋਈ?
ਬੱਚੇ ਨੇ ਮੈਨੂੰ ਦੱਸਿਆ ਹੀ ਨਹੀਂ ਕੁਝ ਵੀ। ਬੱਚੇ ਨੇ ਮੈਨੂੰ ਕੁਝ ਨਹੀਂ ਦੱਸਿਆ ਕਿ ਮੇਰੇ ਨਾਲ ਇਹ ਹੋਇਆ ਕਿ ਨਹੀਂ ਹੋਇਆ। ਉਹ ਮੈਨੂੰ ਇਹ ਹੁਣ ਆ ਕੇ ਪਤਾ ਲੱਗ ਰਿਹਾ ਜਦੋਂ ਬੱਚਾ ਰੌਲਾ ਪਾ ਰਿਹਾ ਜੀ ਇੱਥੇ ਆ ਕੇ।
ਜੇ ਲੱਗਦਾ ਜੇ ਹੋਇਆ ਤਾਂ ਤੁਸੀਂ ਫਿਰ ਬੱਚੇ ਨਾਲ ਹੋ ਕਿ ਜਾਂ ਉਹਨਾਂ ਨਾਲ ਖੜੇ ਹੋ?
ਨਹੀਂ ਜੀ, ਆਪਾਂ ਆਪਣੇ ਪਰਿਵਾਰ ਨਾਲ ਖੜੇ ਹੋਣਾ।
ਜਦੋਂ ਇਹ ਕੰਮ ਬੱਚੇ ਨਾਲ ਜੇ ਹੋ ਰਿਹਾ ਸੀ, ਬੱਚਾ ਮੈਨੂੰ ਉਦੋਂ ਫੋਨ ਕਰਦਾ, ਮੈਨੂੰ ਦੱਸਦਾ, ਹਰ ਇੱਕ ਚੀਜ਼ ਮੈਨੂੰ ਬੱਚਾ ਦੱਸ ਰਿਹਾ ਕਿ ਪਾਪਾ, ਮੈਂ ਉੱਥੇ ਠੀਕ ਹਾਂ, ਮੇਰਾ ਉੱਥੇ ਵਧੀਆ ਹੈ ਮਾਹੌਲ, ਮੇਰੀ ਲਾਈਫ ਬਹੁਤ ਵਧੀਆ, ਤੁਸੀਂ ਮੈਨੂੰ ਗੰਦਗੀ ਚੋਂ ਕੱਢਤਾ। ਆਪਣੀ ਮਾਂ ਨਾਲ ਗੱਲ ਕਰ ਰਿਹਾ ਕਿ ਮੰਮਾ, ਮੇਰੀ ਲਾਈਫ ਬਣ ਗਈ ਹੈ, ਜੇ ਮੈਂ ਇੱਥੇ ਰਹਿੰਦਾ, ਇੱਥੇ ਤੇ ਮੈਂ ਨਸ਼ਿਆਂ 'ਚ ਰੁਲ ਜਾਣਾ ਸੀ। ਇੱਥੇ ਮੈਨੂੰ ਡਰਿੰਕ ਮੇਰੇ ਦਾਦੇ ਨੇ ਦੋ ਤਿੰਨ ਵਾਰੀ ਮੈਨੂੰ ਕਰਾ ਕੇ ਭੇਜਿਆ, ਮੈਂ ਸਿਗਰਟ ਪੀਣ ਲੱਗ ਪਿਆ। ਇਹ ਕਿਹੜਾ ਲੇਖਾ, ਕਿਹੜਾ ਮਾਂ ਪਿਓ ਹੈਗਾ ਜਿਹੜਾ ਆਪਣੇ ਬੱਚਿਆਂ ਨੂੰ ਨਸ਼ੇ ਦੀ ਅੱਗ 'ਚ ਝੋਂਕਣਾ ਚਾਹੁੰਦਾ ਹੋਵੇ?
ਕੀ ਮੰਗ ਕਰਦੇ ਕਾਰਵਾਈ ਦਾ?
ਹਾਂਜੀ?
ਕੀ ਮੰਗ ਕਰਦੇ ਹੁਣ?
ਦੇਖੋ ਜੀ, ਅਸੀਂ ਤੇ ਇਸ ਬੱਚੇ ਦੀ ਤੇ ਲਾਈਫ ਉਹਨੇ ਉੱਥੋਂ ਪੁੱਟ ਕੇ ਖਰਾਬ ਕਰ ਦਿੱਤੀ ਹੈ। ਮਾਈਨਰ ਹੈ ਬੱਚਾ, ਉਹਨੂੰ ਵਰਗਲਾ ਕੇ ਸਾਡੇ ਖਿਲਾਫ ਬਿਆਨ ਦਵਾਈ ਜਾ ਰਿਹਾ ਹੈ ਕਿ ਮੇਰੇ ਪਿਓ ਨੇ ਆਹ ਕਰ ਦਿੱਤਾ, ਉਹ ਕਰ ਦਿੱਤਾ। ਇਹਦਾ ਕੋਈ ਤੁਕ ਤੇ ਹੈ ਨਹੀਂ। ਮੈਂ ਤੇ ਬੱਚੇ ਦੀ ਲਾਈਫ ਬਣਾਉਣ ਪਿੱਛੇ ਹੀ ਬੱਚੇ ਨੂੰ ਬਾਹਰ ਭੇਜਿਆ।
ਜਾਂਚ ਹੋਣੀ ਚਾਹੀਦੀ ਹੈ ਜੀ।
ਜਾਂਚ ਕਰੋ, ਮੈਂ ਨਾਲ ਹਾਂ।
Krishna Khosla, son of Rajiv Khosla. Krishna Khosla ਨੇ ਦਰਖਾਸਤ ਦਿੱਤੀ ਆਪਣੇ ਪਿਤਾ ਤੇ, ਰਜੀਵ ਖੋਸਲਾ ਤੇ, ਉਹਦੇ ਬਰਖਲਾਫ ਖੁਦ ਦਰਖਾਸਤ ਦਿੱਤੀ ਹੈ ਕਿ ਮੈਨੂੰ ਮੇਰੇ ਪਿਤਾ ਨੇ ਬੰਗਲੌਰ ਤੋਂ ਅੱਗੇ ਭਟਕਲ ਭੇਜਿਆ ਗਿਆ ਸੀ। ਭਟਕਲ ਭੇਜਿਆ ਗਿਆ ਸੀ ਅਬਦੁਲ ਸਲੀਮ ਨਾਮ ਦੇ ਵਿਅਕਤੀ ਕੋਲ। ਆਪਣੇ ਘਰ ਦਾ, ਕਹਿੰਦਾ ਉਹ ਮੇਰੇ ਕੋਲ ਆਪਣੇ ਘਰ ਦਾ ਸਾਰਾ ਕੰਮ ਕਰਾਉਂਦਾ ਹੁੰਦਾ ਸੀ। ਅੱਛਾ ਜੀ। ਤੇ ਉਹਦਾ ਪਿਤਾ ਕਹਿੰਦਾ ਕਿ ਮੈਂ ਪੜ੍ਹਨ ਲਈ ਭੇਜਿਆ ਗਿਆ, ਤੇ ਉਹਦੀ ਵੀ ਚੱਲਣ ਡਈ ਆ ਕਾਰਵਾਈ। ਅਫਸਰਾਂ ਦੀ ਨੌਲੇਜ ਦੇ ਵਿੱਚ ਸਾਰਾ ਲਿਆਂਦਾ ਗਿਆ ਹੋਇਆ ਦਰਖਾਸਤ।
ਤੇ ਬੇਟੇ ਨੇ ਇੱਕ ਕਿਹਾ ਕਿ ਮੇਰਾ ਉੱਥੇ ਖਤਨਾ ਕਰਾਇਆ ਗਿਆ ਵਾ, ਇਹਦੇ ਵਾਸਤੇ ਕੋਈ?
ਇਹ ਮੈਡੀਕਲ ਕਰਾਇਆ ਜਾਏਗਾ।
ਮੈਡੀਕਲ ਕਰਾਉਣ ਤੋਂ ਬਾਅਦ?
ਇਹ ਮੈਡੀਕਲ ਕਰਾਉਣ ਤੋਂ ਬਾਅਦ ਜੋ ਰਿਜ਼ਲਟ ਆਏਗਾ, ਉਹਦੇ ਉੱਤੇ ਫਿਰ ਉਹ ਕਾਰਵਾਈ ਕੀਤੀ ਜਾਏਗੀ।
ਠੀਕ।